Also generate tens of billions of dollars in economic activity for local businesses and create thousands and thousands of jobs for American workers. I've directed my entire team to do everything within our power to make the World Cup an unprecedented success, and that's what it's going to be. We're going to make sure of it.
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ America ਜਾਣ ਦਾ ਤੁਹਾਡਾ ਸੁਪਨਾ ਹੁਣ ਹੋ ਸਕਦਾ ਪੂਰਾ। ਤੁਹਾਡੇ ਲਈ ਇੱਕ ਸੁਨਹਿਰੀ ਮੌਕਾ ਕਿ ਤੁਸੀਂ America ਲਈ ਅਪਲਾਈ ਕਰ ਸਕਦੇ ਆ। ਤੁਹਾਨੂੰ ਪਤਾ ਹੈ ਕਿ ਇੰਡੀਆ ਤੋਂ America ਲਈ ਅਪਲਾਈ ਕਰਨਾ ਮਤਲਬ ਕਿ ਉਹ ਸੁਪਨੇ ਨੂੰ ਪੂਰੇ ਹੋਣ ਦੇ ਵਿੱਚ ਦੋ ਸਾਲ, ਇੱਕ ਸਾਲ, ਡੇਢ ਸਾਲ ਲੱਗ ਸਕਦਾ, ਤੁਹਾਨੂੰ ਸਿਰਫ ਔਰ ਸਿਰਫ ਅਪਲਾਈ ਕਰਨ ਲਈ, ਅਪਾਇੰਟਮੈਂਟ ਲੈਣ ਦੇ ਲਈ। ਔਰ ਪਿਛਲੇ ਜੇ ਕੁਝ ਨਿਯਮਾਂ ਦੇ ਵਿੱਚ ਇੱਕ ਨਿਯਮ ਇਹ ਵੀ ਬਣਾਤਾ ਸੀ ਕਿ ਲੋਕਾਂ ਨੂੰ ਇੰਡੀਆ ਤੋਂ ਅਪਾਇੰਟਮੈਂਟ ਨਹੀਂ ਸੀ ਮਿਲਦੀ, ਉਹ ਇੱਧਰ ਉੱਧਰ ਕਿਸੇ ਕੰਟਰੀ ਜਾ ਕੇ ਚੁੱਕ ਲੈਂਦੇ ਸੀਗੇ, ਦੁਬਈ ਵਗੈਰਾ ਨਿਕਲ ਜਾਂਦੇ ਸੀਗੇ, ਉੱਥੋਂ ਆਪਣੇ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਚੁੱਕਦੇ ਸੀ। ਸੋ ਉਹ ਰਸਤਾ ਵੀ ਬੰਦ ਕੀਤਾ ਸੀ, ਲੋਕਾਂ ਦੀਆਂ ਉਮੀਦਾਂ ਤੇ ਬਿਲਕੁਲ ਪਾਣੀ ਫਿਰ ਗਿਆ ਸੀ। ਪਰ ਹੁਣ ਤੁਹਾਡੇ ਲਈ ਇੱਕ ਸੁਨਹਿਰੀ ਮੌਕਾ America ਜਾਣ ਦਾ, ਉਹ ਪੂਰਾ ਹੋ ਸਕਦਾ ਤੇ ਉਹਦੇ ਚਾਂਸਸ ਵੀ ਬਹੁਤ ਜ਼ਿਆਦਾ। ਜੀ ਹਾਂਜੀ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਸਮਝ ਲਿਓ, ਦੇਖ ਲਿਓ, ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਬਰੀਕੀ ਨਾਲ ਪਤਾ ਲੱਗ ਸਕੇ ਤੇ ਤੁਹਾਡਾ America ਜਾਣ ਦਾ ਸੁਪਨਾ ਵੀ ਪੂਰਾ ਹੋ ਸਕੇ। ਸੋ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਕਰਦੇ ਆਪਾਂ America ਦੀ। America ਦਾ ਤੁਹਾਨੂੰ ਪਤਾ ਕਿ ਜਦੋਂ ਆਪਾਂ ਵੀਜ਼ਾ ਅਪਲਾਈ ਕਰਦੇ ਤੇ ਉਹਦੀ ਅਪਾਇੰਟਮੈਂਟ ਹੀ ਕਿੰਨੇ ਦਿਨੇ ਦਿਨਾਂ ਬਾਅਦ ਮਿਲਦੀ ਹੈ। ਪਰ ਹੁਣ Trump ਨੇ ਇੱਕ ਸੁਨਹਿਰੀ ਮੌਕਾ ਦੇਤਾ ਤੁਹਾਨੂੰ ਤੇ ਉਹਨੇ ਖੁਦ ਕਿਹਾ ਕਿ ਆਓ, ਕਿਉਂਕਿ ਉੱਥੇ FIFA cup ਹੋ ਰਿਹਾ ਫੁੱਟਬਾਲ ਦਾ।
Next summer, we'll host the official twenty twenty-six World Cup tournament, where forty-eight national teams will compete in seventy-eight matches right here in the U S A. And that'll be uh, something very, very different and very special. These events will attract millions of passionate fans around the world, including my son. I have a son.
ਤੁਹਾਨੂੰ ਪਤਾ ਹੀ ਹੈ ਇਸ ਵਾਰ America ਦੇ ਵਿੱਚ ਹੋ ਰਿਹਾ ਤੇ America ਨੇ ਇੱਕ ਐਲਾਨ ਕੀਤਾ ਕਿ ਅਸੀਂ ਜਿਹੜਾ FIFA ਪਾਸ ਹੋਏਗਾ ਉਹਦੇ ਥਰੂ ਵੀਜ਼ੇ ਦਵਾਂਗੇ ਕਿ ਇਹ ਜਲਦੀ ਹੋ ਸਕੇ ਸਾਰਾ ਕੁਝ, ਕਿਉਂਕਿ ਲੋਕਾਂ ਨੂੰ ਹੁਣ ਸਭ ਨੂੰ ਪਤਾ ਕਿ ਜਿਹੜਾ ਵੀ ਅਪਲਾਈ ਕਰਦਾ ਉਹਨੂੰ ਅਪਾਇੰਟਮੈਂਟ ਨਹੀਂ ਮਿਲਦੀ ਪਈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ FIFA cup ਆਉਣ ਵਾਲਾ, ਸੋ ਉਹਦੇ ਲਈ ਇੰਨੀ ਜਲਦੀ ਅਪਾਇੰਟਮੈਂਟ ਹੀ ਨਹੀਂ ਮਿਲਣੀ ਲੋਕਾਂ ਨੂੰ। ਸੋ ਉਹਦੇ ਲਈ ਹੀ ਉਹਨੇ ਇਹ ਪਾਸ ਬਣਾਇਆ, FIFA ਪਾਸ। ਸੋ ਇਹ FIFA ਪਾਸ ਕਿੱਦਾਂ ਲੈਣਾ, ਤੁਸੀਂ ਕੀ ਕਰਨਾ, ਸਭ ਤੋਂ ਵੱਡੀ ਗੱਲ ਹੁਣ ਇਹ ਤੁਹਾਡਾ ਦਿਮਾਗ ਦੇ ਵਿੱਚ ਆਉਣੀ ਆ। ਸੋ ਇਹ ਪਾਸ ਹੈਗਾ ਟਿਕਟ, ਤੁਸੀਂ ਕਿਸੇ ਵੀ ਮੈਚ ਦੀ ਟਿਕਟ ਖਰੀਦ ਸਕਦੇ ਹੋ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਤੁਸੀਂ ਹੁਣ ਇਹ ਨਾ ਸਮਝ ਲਿਓ ਕਿ ਜਿਹੜੀ ਇਹ FIFA cup ਦੀ ਤੁਸੀਂ ਕਿਸੇ ਵੀ ਮੈਚ ਦੀ ਟਿਕਟ ਲਓਗੇ ਸੋ ਉਹ ਪਾਸ ਹੋਏਗਾ ਤੁਹਾਡਾ, ਨਹੀਂ, ਉਹਦੇ ਲਈ ਤੁਸੀਂ ਆਨਲਾਈਨ ਪਾਸ ਅਪਲਾਈ ਕਰਨਾ ਪਏਗਾ। ਔਰ ਜਿਹੜੀ ਇਹ ਟਿਕਟ ਤੁਸੀਂ ਬਾਏ ਕਰਨੀ, ਇਹ ਨਹੀਂ ਹੈਗਾ ਕਿ ਤੁਸੀਂ ਬਲੈਕ 'ਚ ਲੈ ਲਈ, ਕਿਸੇ ਬ੍ਰੋਕਰ ਤੋਂ ਲੈ ਲਈ ਜਾਂ ਕਿਸੇ ਹੋਰ ਤੋਂ, ਇਹ ਪ੍ਰੋਪਰ ਤੁਹਾਨੂੰ ਆਪਣੇ ਨਾਂ ਤੇ ਔਰ ਇਹਨਾਂ ਦੀ ਜਿਹੜੀ ਸਾਈਟ ਉੱਥੋਂ ਹੀ ਬਾਏ ਕਰਨੀ ਹੋਏਗੀ, ਫਿਰ ਹੀ ਤੁਸੀਂ FIFA ਪਾਸ ਅਪਲਾਈ ਕਰ ਸਕਦੇ ਆ। ਤੇ ਅਗਲੀ ਗੱਲ ਆਪਾਂ ਕਰਦੇ ਆ ਕਿ ਹੁਣ FIFA ਪਾਸ ਲੈਣ ਤੋਂ ਬਾਅਦ, ਟਿਕਟ ਬਾਏ ਕਰਨ ਤੋਂ ਬਾਅਦ, FIFA ਪਾਸ ਲੈਣ ਤੋਂ ਬਾਅਦ ਅਪਾਇੰਟਮੈਂਟ। ਸੋ ਇਹਨਾਂ ਨੇ ਆਲਰੇਡੀ ਚਾਰ ਸੌ ਪੰਜ ਸੌ ਬੰਦਾ ਐਕਸਟਰਾ ਸਾਰੀਆਂ ਹੀ ਆਪਣੇ ਦੂਤਾਵਾਸ ਜਿੰਨੀਆਂ ਕੰਟਰੀਆਂ ਹੈਗੀਆਂ, ਕਿਉਂਕਿ ਇਹ ਨਹੀਂ ਕਿ ਇਕੱਲਾ ਇੰਡੀਆ ਨੇ ਜਾਣਾ, ਹਰ ਇੱਕ ਕੰਟਰੀ 'ਚੋਂ ਇਹਨਾਂ ਨੇ ਸੱਦਿਆ ਕਿ ਆਓ ਸਾਡੇ ਇੱਥੇ ਆਓ FIFA cup ਦੇਖਣ ਲਈ। ਸੋ ਇਹਨਾਂ ਨੇ ਆਪਣੇ ਬੰਦੇ ਸਾਰੇ ਪਾਸੇ ਆਲਰੇਡੀ ਵਧਾ ਤੇ ਆ, ਕਿਉਂਕਿ ਜਿਹੜੀਆਂ ਅਪਾਇੰਟਮੈਂਟਾਂ ਨਹੀਂ ਮਿਲਦੀਆਂ ਸੀਗੀ। ਸੋ ਇਹ ਹੁਣ ਜਿਹਨਾਂ ਦੀ ਪਾਸ ਹੋਏਗਾ ਫੁੱਟਬਾਲ ਮੈਚ ਦਾ, ਟਿਕਟ ਹੋਏਗੀ ਜਿਹਦੇ ਕੋਲ, ਉਹਨੂੰ ਅਪਾਇੰਟਮੈਂਟ ਬਹੁਤ ਹੀ ਘੱਟ ਸਮੇਂ 'ਚ ਇੱਕ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਮਿਲੇਗੀ, ਇਹਦੇ ਵਿੱਚ ਕੋਈ ਦੋ ਸ਼ੱਕ ਨਹੀਂ। ਸੋ ਤੁਸੀਂ ਹੁਣ ਕੀ ਕਰਨਾ, ਅਪਲਾਈ ਕਰਨਾ ਤੇ ਉਹਦੇ ਲਈ ਤੁਹਾਨੂੰ ਹੁਣ ਸਾਲਾਂ ਦੀ ਵੇਟ ਕਰਨ ਦੀ ਜ਼ਰੂਰਤ ਨਹੀਂ ਔਰ ਤੁਹਾਡੇ ਵੀਜ਼ਾ ਲੱਗਣ ਦੇ ਚਾਂਸਸ ਵੀ ਬਹੁਤ ਜ਼ਿਆਦਾ। ਬਾਕੀ ਇਹ ਨਹੀਂ ਹੈਗਾ ਕਿ ਕੋਈ ਵੀ ਜਾ ਕੇ ਵੀਜ਼ਾ ਟਿਕਟ ਬਾਏ ਕਰੋ ਤੇ ਵੀਜ਼ਾ ਅਪਲਾਈ ਕਰ ਦਿਓ, ਨਹੀਂ। ਵੀਜ਼ਾ ਅਪਲਾਈ ਕਰਨ ਲਈ ਤੁਹਾਨੂੰ ਆਪਣੇ ਨੇੜੇ ਤੇੜੇ ਦਾ ਕੋਈ ਵੀ ਏਜੰਟ ਜਾਂ ਕੋਈ ਵੀ ਇੱਦਾਂ ਦੀ ਕੰਸਲਟੈਂਸੀ ਹੋਏਗੀ ਜੋ ਇੱਦਾਂ ਦੇ ਤੁਹਾਨੂੰ ਪ੍ਰੋਵਾਈਡ ਕਰਾਉਂਦੀ, ਤੁਹਾਡੀ ਫਾਈਲ ਪ੍ਰੋਪਰ ਤਿਆਰ ਕਰੇਗੀ ਔਰ ਤੁਹਾਨੂੰ ਦੱਸੇਗੀ ਤੁਸੀਂ ਐਲੀਜੀਬਲ ਹੈ ਜਾਂ ਨਹੀਂ, ਕਿਉਂਕਿ ਤੁਹਾਡੀ ਇਨਕਮ ਵੀ ਦੇਖੀ ਜਾਏਗੀ, ਤੁਹਾਡਾ ਬਿਜ਼ਨਸ ਸਾਰਾ ਕੁਝ। ਇਹ ਨਹੀਂ ਹੈਗਾ ਕਿ ਬਸ ਟਿਕਟ ਖਰੀਦੋ ਤੇ America ਪਹੁੰਚ ਜਾਓ। ਪਰ ਇਹ ਚੀਜ਼ ਉਹਨਾਂ ਲਈ ਜਿਹਨਾਂ ਲੋਕਾਂ ਦੀ ਸੋਚ ਸੀਗੀ, ਸੁਪਨਾ ਸੀਗਾ ਕਿ ਅਸੀਂ America ਦੇ ਵਿੱਚ ਜਾਣਾ ਹੈ, ਪਰ ਉਹਨਾਂ ਦੇ ਰਸਤੇ ਅੱਗੇ ਕੰਡੇ ਇੰਨੇ ਕੁ ਵਿਛਾਏ ਹੋਏ ਸੀ ਕਿ ਉਹ ਤੁਰਦੇ ਹੀ ਨਹੀਂ ਸੀ ਇਸ ਰਸਤੇ ਦੇ ਉੱਤੇ, ਛੱਡ ਯਾਰ ਕੀ ਜਾਣਾ। ਪਰ ਹੁਣ ਤੁਹਾਡੇ ਲਈ ਇੱਕ ਨਵਾਂ ਹੀ ਰਸਤਾ ਤਿਆਰ ਕਰਤਾ ਕਿ ਤੁਸੀਂ ਉਸ ਰਸਤੇ ਤੋਂ ਆਪਣਾ ਸੁਪਨਾ ਪੂਰਾ ਕਰ ਸਕਦੇ ਆ। ਪਰ ਬਹੁਤ ਲੋਕ ਕਹਿਣਗੇ America ਦਾ ਪਹਿਲਾਂ ਬਹੁਤ ਬੁਰਾ ਹਾਲ ਆ, ਇੱਥੇ ਆ ਕੇ ਕਰਨਾ ਕੀ ਆ। ਪਰ ਮੇਰੇ ਵੀਰੋ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਚੜ੍ਹਾਈਆਂ ਰਹਿੰਦੀਆਂ। ਸੋ ਤੁਹਾਨੂੰ ਅਗਰ ਵੀਜ਼ਾ ਮਿਲ ਗਿਆ ਤਾਂ ਤੁਹਾਨੂੰ ਪਤਾ ਦਸ ਸਾਲ ਦਾ ਵੀਜ਼ਾ ਮਿਲਣਾ ਹੋ, ਇਸ ਤੋਂ ਘੱਟ ਨਹੀਂ ਵੀਜ਼ਾ ਮਿਲਣਾ। ਦਸ ਸਾਲ ਦਾ ਵੀਜ਼ਾ ਮਿਲੇਗਾ। ਸਰਕਾਰ ਦੋ ਸਾਲ ਆ, ਤਿੰਨ ਸਾਲ ਆ ਜਾਂ ਛੇ ਮਹੀਨੇ ਬਾਅਦ ਸਾਰਾ ਕੁਝ ਸਹੀ ਹੋ ਜਾਵੇ ਤਾਂ ਉਸ ਤੋਂ ਬਾਅਦ ਵੀ ਤੁਸੀਂ ਮੂਵ ਹੋ ਸਕਦੇ ਆ, ਜਾ ਸਕਦੇ ਆ, ਬਹੁਤ ਰਸਤੇ ਹੋਏਗੇ। ਪਰ ਇਹ ਵੀ ਆ ਕਿ ਇਕੱਲੇ ਉੱਥੇ ਜਾ ਕੇ ਸੈਟਲ ਨਹੀਂ ਹੋਣਾ। ਕਈਆਂ ਦਾ ਉੱਥੇ ਘੁੰਮਣ ਦਾ ਹੀ ਸੁਪਨਾ ਸੀਗਾ ਕਿ ਉਹਨਾਂ ਨੇ ਉੱਥੇ ਘੁੰਮਣ ਜਾਣਾ, ਇੱਕ ਵਾਰ America ਦੇ ਵਿੱਚ ਜਾਣਾ, ਸੋ ਉਹ ਵੀ ਉਹਨਾਂ ਦਾ ਪੂਰਾ ਹੋ ਸਕਦਾ। ਸੋ ਤੁਸੀਂ ਹੁਣ ਜਾ ਸਕਦੇ ਆ, ਕਿਉਂਕਿ ਟਰੰਪ ਖੁਦ ਕਹਿ ਰਿਹਾ ਕਿ ਆਓ ਜੋ ਇੱਥੇ, ਕਿਉਂਕਿ ਉਹਨਾਂ ਦਾ ਮੰਨਣਾ ਇਹ ਆ ਕਿ FIFA cup ਸਾਡੇ ਇੱਥੇ ਹੋਏਗਾ ਤਾਂ ਸਾਡੇ ਕੋਲ ਕਿੰਨਾ ਪੈਸਾ ਇਕੱਠਾ ਹੋਏਗਾ, ਕਿੰਨੇ ਲੋਕ ਆਣਗੇ, ਇੱਥੇ ਰਹਿਣਗੇ, ਟਿਕਟਾਂ ਬਾਏ ਕਰਨਗੇ, ਅੰਬੈਸੀ ਦੀ ਫੀਸ ਅਪਲਾਈ ਅਪਲਾਈ ਕਰਨ ਲੱਗੇ ਪੇ ਕਰਨਗੇ ਔਰ ਏਅਰਲਾਈਨ ਦੀਆਂ ਟਿਕਟਾਂ ਹੋ ਗਈਆਂ, ਇੱਥੇ ਹੋਟਲ ਬੁਕਿੰਗਾਂ ਕਰਨਗੇ, ਇੱਥੇ ਖਾਣਗੇ, ਇੱਥੇ ਪੀਣਗੇ, ਕਿੰਨਾ ਰੈਵਨਿਊ ਇਕੱਠਾ ਹੋਏਗਾ, ਕਿੰਨਾ ਫਾਇਦਾ ਹੋਏਗਾ America ਨੂੰ। ਸੋ ਇਸੀ ਲਈ ਟਰੰਪ ਕਹਿ ਰਿਹਾ ਕਿ ਆਓ, ਟਰੰਪ ਕਹਿ ਰਿਹਾ ਕਿ ਹੁਣ ਆਓ ਇੱਥੇ, ਮੈਨੂੰ ਲੋੜ ਆ, ਸਾਡੇ ਦੇਸ਼ ਨੂੰ ਤੁਹਾਡੀ ਲੋੜ ਆ। ਸੋ ਹੁਣ ਤੁਸੀਂ ਇਹ ਮੌਕਾ ਨਾ ਖੁੰਝਾਇਓ। ਬਾਕੀ ਤੁਸੀਂ ਜਲਦੀ ਤੋਂ ਜਲਦੀ ਆਪਣੇ ਨੇੜੇ ਤੇੜੇ ਦੇ ਜੋ ਵੀ ਤੁਹਾਡੀ ਕੰਸਲਟੈਂਸੀ ਹੈਗੀ ਆ, ਜਿੱਥੇ ਤੁਸੀਂ ਭਰੋਸਾ ਕਰਦੇ ਆ ਔਰ ਜੇ ਜਿਹੜੀ ਤੁਹਾਨੂੰ ਪਤਾ ਕਿ ਸਹੀ ਆ, ਤੁਹਾਨੂੰ ਸਹੀ ਗਾਈਡਨੈਸ ਕਰੇਗੀ, ਸਹੀ ਤੁਹਾਨੂੰ ਗਾਈਡ ਦੱਸੇਗੀ ਕਿਹੜੀ ਫਾਈਲ ਕਿੱਦਾਂ ਕਰਨੀ ਹੈ, ਤੁਸੀਂ ਅਪਲਾਈ ਕਰ ਸਕਦੇ ਆ ਜਾਂ ਨਹੀਂ। ਇਹ ਵੀ ਨਾ ਹੋਵੇ ਤੁਹਾਡੀ ਇਨਕਮ ਲੋ ਹੋਵੇ ਤੇ ਤੁਹਾਡਾ ਤੁਸੀਂ ਐਲੀਜੀਬਲ ਹੋ ਹੀ ਨਾ ਅਪਲਾਈ ਕਰਨ ਦੇ ਲਈ, ਪਰ ਏਜੰਟ ਕੀ ਕਰਦੇ ਆ, ਸਮ ਟਾਈਮ ਪੈਸੇ ਲੈ ਕੇ ਰੱਖ ਲੈਂਦੇ ਆ ਫੀਸ ਦੀ, ਸਾਡੀ ਇੰਨੀ ਫੀਸ ਆ, ਅਪਲਾਈ ਕਰ ਦਿੰਦੇ ਆ ਫਾਈਲ ਤੁਹਾਡੀ। ਫਿਰ ਜਿਹੜੀ ਤੁਸੀਂ ਟਿਕਟ ਬਾਏ ਕਰਨੀ ਫੁੱਟਬਾਲ ਦੀ ਉਹ ਵੀ ਜਾਣੀ ਆ, ਐਮਬੈਸੀ ਫੀਸ ਵੀ ਜਾਣੀ ਆ, ਫਿਰ ਏਜੰਟ ਦੀ ਫੀਸ ਵੀ ਜਾਣੀ ਆ। ਸੋ ਇਹ ਚੀਜ਼ ਨਾ ਕਰਿਓ ਔਰ ਬਾਕੀ ਤੁਸੀਂ ਸਮਝਦਾਰ ਆ, ਚੰਗੇ ਬੰਦੇ ਕੋਲ ਜਾਇਓ, ਸਮਝਦਾਰ ਬੰਦੇ ਕੋਲ ਜਾਇਓ, ਜਿਹੜੇ ਜਿਹਨੂੰ ਖੁਦ ਨੌਲੇਜ ਵੀ ਹੈਗੀ ਆ, ਖੁਦ ਪੜ੍ਹੇ ਲਿਖੇ ਆ। ਸਾਰਾ ਕੁਝ ਨੈੱਟ ਤੇ ਅੱਜ ਕੱਲ੍ਹ ਪਿਆ ਹੁੰਦਾ, ਕਿਹੜੀ ਕਿਹੜੀ ਰਿਕੁਆਇਰਮੈਂਟ ਹੁੰਦੀ ਹੈ, ਕੀ ਕੀ ਕਰ ਸਕਦੇ ਆ। ਸੋ ਤੁਸੀਂ ਆਪ ਵੀ ਅਪਲਾਈ ਕਰ ਸਕਦੇ, ਕੋਈ ਇਹਦੇ ਵਿੱਚ ਕੋਈ ਹੋ ਹੋਸ਼ੇਬਾਜ਼ੀ ਨਹੀਂ ਹੁੰਦੀ। ਪਰ ਏਜੰਟਾਂ ਦਾ ਇਹ ਹੁੰਦਾ ਕਿ ਉਹ ਡੇਲੀ ਉਹਨਾਂ ਦਾ ਕੰਮ ਹੁੰਦਾ ਫਾਈਲਾਂ ਕਿਹੜੀ ਤਿਆਰ ਕਿੱਦਾਂ ਕਰਨੀਆਂ, ਸੋ ਉਹ ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰਨਗੇ। ਬਾਕੀ ਹੁਣ ਤੁਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਆ। ਹਾਂਜੀ, ਟਰੰਪ ਖੁਦ ਕਹਿ ਰਿਹਾ ਕਿ ਆਓ, ਔਰ ਤੁਹਾਨੂੰ ਮੈਂ ਰੀਜ਼ਨ ਵੀ ਦੱਸਦਾ ਉਹ ਕਿਉਂ ਕਹਿ ਰਿਹਾ। ਤੇ ਹੁਣ ਅਗਰ ਤੁਸੀਂ ਵੀ ਫੀਫਾ ਕੱਪ ਦੇਖਣਾ, ਉਹਦੇ ਨਾਂ ਤੇ America ਦੇ ਵਿੱਚ ਐਂਟਰੀ ਲੈਣੀ ਆ, ਤੇ ਤੁਸੀਂ ਜਾ ਸਕਦੇ ਆ, ਆਪਣੀ ਕੰਸਲਟੈਂਸੀ ਦੇ ਜਾ ਕੇ ਮਿਲੋ ਤੇ ਉਹ ਤੁਹਾਨੂੰ ਪੂਰੀ ਗਾਈਡ ਕਰਨਗੇ ਕਿਹੜੀ ਇੰਟਰਵਿਊ ਆਏਗੀ, ਕਿੱਦਾਂ ਦੀ ਇੰਟਰਵਿਊ ਆਏਗੀ, ਕਿਉਂਕਿ ਮੇਨ ਮੁੱਦਾ ਇੰਟਰਵਿਊ ਦਾ ਵੀ ਆ, ਜਿਹੜੀ ਇੰਟਰਵਿਊ ਹੁੰਦੀ ਆ ਉੱਥੇ ਕਿਸ ਤਰ੍ਹਾਂ ਦੀ ਆਏਗੀ। ਸੋ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਤੁਸੀਂ ਉਹਨਾਂ ਨਾਲ ਜਾ ਕੇ ਮਿਲ ਸਕਦੇ ਆ ਤੇ ਇਸ ਬਾਰੇ ਗੱਲ ਕਰ ਸਕਦੇ ਆ। ਹੁਣ ਤੁਹਾਨੂੰ ਸਾਲਾਂ ਦੀ ਵੇਟ ਕਰਨ ਦੀ ਜ਼ਰੂਰਤ ਨਹੀਂ, ਨਾ ਹੀ ਕਿਸੇ ਕਿਸੇ ਹੋਰ ਕੰਟਰੀ ਦੇ ਜਾ ਕੇ ਅਪਾਇੰਟਮੈਂਟ ਚੱਕਣ ਦੀ ਜ਼ਰੂਰਤ ਆ। ਹੁਣ ਤੁਹਾਨੂੰ ਤੁਹਾਡੀ ਹੋਮ ਕੰਟਰੀ ਚੋਂ ਹੀ ਇਹ ਅਪਲਾਈ ਕਰਨ ਦਾ ਮੌਕਾ ਮਿਲੇਗਾ। ਸੋ ਇਹ ਪਾਸ ਦੇ ਨਾਲ America ਪਹੁੰਚ ਸਕਦੇ ਆ ਤੇ America ਦਸ ਸਾਲ ਦਾ ਵੀਜ਼ਾ ਮਿਲੇਗਾ ਤੁਹਾਨੂੰ ਮਲਟੀਪਲ, ਤੇ ਉਹਦੇ ਵਿੱਚ ਤੁਸੀਂ ਕਿਤੇ ਵੀ ਆ ਜਾ ਸਕਦੇ ਆ। ਬਾਕੀ ਅਗਰ ਇਹ ਨਿਊਜ਼, ਅਗਰ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਕਰ ਦਿਓ। ਇਹਦੇ ਬਾਰੇ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ, ਪਲੀਜ਼ ਕਮੈਂਟ ਜ਼ਰੂਰ ਕਰਿਓ। ਔਰ ਚੈਨਲ ਤੁਹਾਡਾ ਆਪਣਾ, ਨਵੀਂ ਨਵੀਂ ਅਪਡੇਟ ਦੇ ਲਈ ਪੰਜਾਬੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।